जग्गा नाम का सरपंच होता था, डाबवाली पिंड, डाबवाली के आसपास एक पिंड है, तो वहाँ पे उसका अपना ही पैरेलल कोर्ट चलता।
ਨੈਟ ਵਾਲੇ ਬਦਮਾਸ਼ੋ, ਤੁਸੀਂ ਆਪਦੀ ਇੱਜ਼ਤ ਤਾਂ ਲਾਹ ਕੇ ਲੈ ਜਾਓ। ਗੱਗੂ ਭੱਜਿਆ, ਗੱਗੂ ਭੱਜਿਆ, ਕਦੇ ਅਸੀਂ ਗੋਲੀਆਂ ਚੱਲਦੀਆਂ 'ਚ ਨਹੀਂ ਭੱਜੇ, ਹੁਣ ਕੀ ਭੱਜਾਂ ਇੱਕ ਤੀੜੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page TEJPREET talk ਤੇ। ਹਾਂਜੀ, ਦੋ ਦਿਨ ਪਹਿਲਾਂ ਕਾਲਿਆਂ ਵਾਲੀ ਦੇ ਪਿੰਡ ਗਦਰਾਣਾ 'ਚ ਦਵਿੰਦਰ ਸਿੰਘ ਉਰਫ ਗੱਗੂ ਦਾ ਕਤਲ ਹੁੰਦਾ। ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਕਤਲ ਕੀਤਾ ਕਿਹਦੇ ਵੱਲੋਂ ਗਿਆ? ਕਤਲ ਕੀਤਾ ਸਰਪੰਚ ਜੱਗੇ ਤਖਤਮੱਲ ਦੇ ਪੁੱਤ ਵੱਲੋਂ। ਮੈਂ ਥੋੜਾ ਜਿਹਾ ਪਿੱਛੇ ਲੈ ਕੇ ਜਾਊਂਗਾ। ਸਰਪੰਚ ਜੱਗਾ ਤਖਤਮੱਲ ਨੇ ਦੋ ਡਬਲ ਮਰਡਰਾਂ ਨੂੰ ਅੰਜਾਮ ਦਿੱਤਾ ਸੀਗਾ, ਜਿਸ ਵਿੱਚ ਦੀਪੂ ਕਾਲਿਆਂ ਵਾਲੀ ਤੇ ਉਸਦੇ ਦੋਸਤ ਦਾ ਕਤਲ ਹੋਇਆ ਸੀਗਾ। ਦੀਪੂ ਕਾਲਿਆਂ ਵਾਲੀ ਟਰੱਕ ਯੂਨੀਅਨ ਦਾ ਪ੍ਰਧਾਨ ਸੀ। ਇਹਨਾਂ ਦੀ ਗਰੁੱਪਬਾਜੀ ਦੀ ਕਾਫੀ ਟਾਈਮ ਦੀ ਰੰਜਿਸ਼ ਚੱਲਦੀ ਆ ਰਹੀ ਸੀਗੀ। ਹੁਣ ਤੁਸੀਂ ਇਹ ਦੇਖੋ ਵੀ ਤਰਾਸਦੀ ਦੀ ਗੱਲ ਇਹ ਆ ਵੀ ਰੰਜਿਸ਼ਾਂ ਗਰੁੱਪਬਾਜੀ ਦੀਆਂ ਅਗਲੀ ਪੀੜ੍ਹੀ ਤੱਕ ਵੀ ਪਹੁੰਚ ਗਈਆਂ। ਉਹ ਕੇਸ ਦੇ ਵਿੱਚ ਜੱਗਾ ਤਖਤਮੱਲ ਵੀ ਅੰਦਰ ਜਾਂਦਾ ਤੇ ਉਸਦੇ ਮੁੰਡੇ ਤੇ ਵੀ ਉਹ ਕੇਸ ਪੈਂਦਾ ਹੈਗਾ। ਉਸਦਾ ਮੁੰਡਾ ਕੁਝ ਮਹੀਨੇ ਪਹਿਲਾਂ ਜ਼ਮਾਨਤ ਤੇ ਆਇਆ ਸੀਗਾ। ਦੂਸਰਾ ਧੜਾ, ਜਾਣੀ ਕਿ ਜਿਹੜਾ ਧੜਾ ਸੀਗਾ ਦੀਪੂ ਹੋਣਾ ਦਾ, ਦੀਪੂ ਕਾਲਿਆਂ ਵਾਲੀ ਹੋਣਾ ਦਾ, ਜੋ ਜਿਸ ਦੇ ਨਾਮ ਤੇ ਗਰੁੱਪ ਚੱਲਦਾਗਾ, ਜੋ ਗੈਂਗ ਰਾਈਵਲਰੀ ਦੇ ਵਿੱਚ ਮਾਰਿਆ ਗਿਆ ਸੀਗਾ, ਉਹਦੇ ਧੜੇ ਦੇ ਦਵਿੰਦਰ ਸਿੰਘ ਉਰਫ ਗੱਗੂ ਨੌਜਵਾਨ ਨੇ ਤਖਤਮੱਲ ਪਿੰਡ ਦੇ ਕਿਸੇ ਨੌਜਵਾਨ ਦੇ ਬੂਟ ਲਾਹ ਕੇ ਤਾਰਾਂ ਤੇ ਟੰਗ ਦਿੱਤੇ, ਜਿਹੜੀਆਂ ਆਪਾਂ ਬਿਜਲੀ ਵਾਲੀਆਂ ਹੁੰਦੀਆਂ। ਉਸ ਤੋਂ ਬਾਅਦ ਉਹ ਵੀਡੀਓ ਸੋਸ਼ਲ ਮੀਡੀਆ ਅਕਾਊਂਟ ਤੇ ਪਾਉਂਦਾ। ਸੋਸ਼ਲ ਮੀਡੀਆ ਅਕਾਊਂਟ ਤੇ ਪਾ ਕੇ ਤਖਤਮੱਲ ਦੇ ਜੋ ਨੌਜਵਾਨ ਹੁੰਦੇ ਆ, ਸੁਣਨ ਦੇ ਵਿੱਚ ਆਇਆ ਵੀ ਜੱਗੇ ਤਖਤਮੱਲ ਦੇ ਨਾਮ ਤੇ ਗਰੁੱਪ ਵੀ ਚੱਲਦਾ ਹੈਗਾ, ਤੇ ਉਹਨੇ ਉਸ ਦੇ ਵਿੱਚ ਸਿੱਧਮ ਸਿੱਧਾ ਵੰਗਾਰਿਆ ਵੀ ਤੁਸੀਂ ਆਪਦੇ ਬੂਟ ਲੈ ਜਾਓ। ਬਾਕੀ ਤੁਸੀਂ ਪੂਰੀ ਵੀਡੀਓ ਦੇਖਿਓ।
ਨੈਟ ਵਾਲੇ ਬਦਮਾਸ਼ੋ, ਤੁਸੀਂ ਆਪਦੀ ਇੱਜ਼ਤ ਤਾਂ ਲਾਹ ਕੇ ਲੈ ਜਾਓ। ਗੱਗੂ ਭੱਜਿਆ, ਗੱਗੂ ਭੱਜਿਆ, ਕਦੇ ਅਸੀਂ ਗੋਲੀਆਂ ਚੱਲਦੀਆਂ 'ਚ ਨਹੀਂ ਭੱਜੇ, ਹੁਣ ਕੀ ਭੱਜਾਂ ਇੱਕ ਤੀੜੋ। ਟਾਈਮ ਪਾਓ, ਦੱਸੋ ਕਿੱਥੇ ਆਉਣਾ। ਗਲੱਕੋ, ਆਹ ਲਾ ਜਾਓ ਇੱਜ਼ਤ ਲਾਹ ਕੇ ਆਪਦੀ, ਫੇਰ ਪਾਇਓ ਪੋਸਟਾਂ।
ਤੁਹਾਡਾ ਉਸਤਾਦ ਤੁਹਾਡਾ ਉਸਤਾਦ ਵੀ ਦਵੱਲਿਆ ਸੀ ਆਉਡਾਂ।
ਹਾਂ, ਤੁਹਾਡੇ ਉਸਤਾਦ ਵੀ ਦਵੱਲਿਆ ਉੱਡਾਂ, ਅਸੀਂ ਭੱਜੇ ਨਹੀਂ ਕਦੇ, ਮਰਨਾ ਮਨਜ਼ੂਰ ਹੈ।
ਗੋਲੀਆਂ 'ਚ ਨਹੀਂ ਭੱਜੇ। ਉਹ ਵੀਡੀਓ ਜੇ ਕੈਮਰੇ ਵਾਲੀ ਪਾ ਰੱਖੀ ਆ, ਭੱਜਦੇ ਦੀ ਵੀ ਪਾ ਆਂਦੇ ਫਿਰ ਜੇ ਸੀਗੀ ਤਾਂ।
ਹਾਂ, ਆ ਲੈ ਜਾਓ ਆਪਦੀ ਇੱਜ਼ਤ ਲਾਹ ਕੇ ਜਿੱਦਾਂ ਮੈਂ ਤਾਂ।
ਹੁਣ ਕੁਝ ਮਹੀਨੇ ਪਹਿਲਾਂ ਹੀ ਸਰਪੰਚ ਜੱਗੇ ਤਖਤਮੱਲ ਦਾ ਮੁੰਡਾ ਜ਼ਮਾਨਤ ਤੇ ਆਇਆ ਸੀ। ਉਹ ਵੀ ਉਹ ਡਬਲ ਮਰਡਰ ਕੇਸ ਦੇ ਵਿੱਚ ਅੰਦਰ ਗਿਆ ਵਾ ਸੀਗਾ। ਦੋ ਤਿੰਨ ਦਿਨ ਪਹਿਲਾਂ ਦੀ ਗੱਲ ਆ, ਉਹ ਆਪਣੇ ਸਾਥੀਆਂ ਨਾਲ ਜਾ ਰਿਹਾ ਹੁੰਦਾਗਾ ਤੇ ਜਿਸ ਨੌਜਵਾਨ ਗੱਗੂ ਨੇ ਉਹ ਬੂਟ ਤਾਰਾਂ ਤੇ ਟੰਗੇ ਹੁੰਦੇ ਹੈਗੇ, ਉਹ ਉਹਨਾਂ ਨੂੰ ਕੁੱਤਾ ਘੁਮਾਉਂਦਾ ਮਿਲ ਜਾਂਦਾਗਾ। ਉਸ ਤੋਂ ਬਾਅਦ ਇਹਨਾਂ ਦੀ ਲੜਾਈ ਹੁੰਦੀ ਹੈਗੀ। ਲੜਾਈ ਦੇ ਵਿੱਚ ਜੱਗੇ ਤਖਤਮੱਲ ਦੇ ਮੁੰਡੇ ਵੱਲੋਂ ਗੋਲੀ ਮਾਰ ਦਿੱਤੀ ਜਾਂਦੀ ਹੈ ਗੱਗੂ ਨੂੰ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਜਿਵੇਂ ਮੈਂ ਪਹਿਲਾਂ ਵਿੱਚ ਗੱਲ ਕਹੀ ਆ ਵੀ ਤਰਾਸਦੀ ਦੀ ਗੱਲ ਇਹ ਆ ਵੀ ਗੈਂਗਵਾਰ ਗਰੁੱਪ ਦੀਆਂ ਲੜਾਈਆਂ ਇਹ ਦੂਜੀਆਂ ਪੀੜ੍ਹੀਆਂ ਤੱਕ ਵੀ ਪਹੁੰਚ ਗਈਆਂ। ਸੋ ਇਸ ਕੇਸ ਦੇ ਵਿੱਚ ਕੋਈ ਨਾ ਕੋਈ ਹੋਰ ਸਾਨੂੰ ਇਨਪੁਟ ਮਿਲੀ ਤਾਂ ਤੁਹਾਡੇ ਸਾਹਮਣੇ ਜ਼ਰੂਰ ਅਸੀਂ ਰੱਖਾਂਗੇ। ਸੁਣਨ ਦੇ ਵਿੱਚ ਆਇਆ ਵੀ ਜੱਗੇ ਤਖਤਮੱਲ ਦਾ ਪੁੱਤਰ ਕਤਲ ਦੀ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਆ ਜੀ।
ਜੇ ਸੁਣਨ ਚ ਆਇਆ, ਜਿਹੜੇ ਜੱਗੇ ਤਖਤਮੱਲ ਦੀ ਤੇ ਉਹ ਦੋ ਕਤਲਾਂ ਦੀ ਲੜਾਈ ਸੀ, ਉਹਦਾ ਵੀ ਬਹਾਨਾ ਥੋੜਾ ਜਿਹਾ ਬਣਿਆ ਸੀਗਾ। ਕਹਿੰਦੇ ਜੱਗਾ ਤਖਤਮੱਲ ਕਿਸੇ ਪਿੰਡ ਗਿਆ ਵਾ ਸੀਗਾ ਔਡਾਂ ਕਿਸੇ ਮਸਲੇ ਤੇ, ਕਿਸੇ ਰੌਲੇ ਤੇ, ਉਸ ਦੇ ਮਗਰ ਗੱਡੀਆਂ ਲੱਗਦੀਆਂ ਨੇ, ਉੱਥੋਂ ਜੱਗਾ ਤਖਤਮੱਲ ਨਿਕਲ ਜਾਂਦਾ ਗਾ ਤੇ ਉਸ ਨੂੰ ਵੀ ਬੰਗਾਰਿਆ ਜਾਂਦਾ ਗਾ। ਕਹਿੰਦੇ ਉਸ ਦੇ ਪੁੱਤਰ ਨੂੰ ਵੀ ਕਿਹਾ ਜਾਂਦਾ ਗਾ ਕਿਸੇ ਪਬਲਿਕ ਫੰਕਸ਼ਨ ਦੇ ਵਿੱਚ ਵੀ ਤੇਰਾ ਪਿਓ ਬਦਮਾਸ਼ ਬਣਦਾ ਗਾ ਤੇ ਉਹਨੂੰ ਕਿਹੋ ਵੀ ਏਦਾਂ ਤਾਂ ਅੱਧਾ ਘੰਟਾ ਜਾਂ ਗੋਲੀ ਚੱਲੇ, ਇੱਕ ਤਰ੍ਹਾਂ ਦੇ ਟਾਉਂਟ ਮਾਰੇ ਜਾਂਦੇ ਹੈਗੇ। ਉਸ ਤੋਂ ਬਾਅਦ ਹੁੰਦਾ ਕੀ ਹੈਗਾ, ਜੱਗਾ ਤਖਤਮੱਲ ਕਤਲ ਕਰ ਦਿੰਦਾ ਹੈਗਾ ਉਹਨਾਂ ਦੋਨਾਂ ਬੰਦਿਆਂ ਤੇ। ਜਾਣੀ ਕਿ ਜਿਵੇਂ ਮੈਂ ਹਰ ਕਹਾਣੀ ਦੇ ਵਿੱਚ ਤੁਹਾਨੂੰ ਦੱਸਦਾ ਹੁੰਨਾ ਵੀ ਇਹ ਜਿਹੜੀਆਂ ਗੈਂਗਵਾਰਾਂ ਦੀਆਂ ਰਿਵੈਲਰੀਆਂ ਨੇ, ਚੱਲਦੀਆਂ ਪੰਦਰਾਂ ਪੰਦਰਾਂ ਸਾਲ ਤੋਂ, ਦਸ ਦਸ ਸਾਲ ਤੋਂ ਆਉਂਦੀਆਂ ਨੇ, ਪਰ ਕਈ ਵਾਰ ਕੋਈ ਬਹਾਨਾ ਹੀ ਇਦਾਂ ਦਾ ਬਣ ਜਾਂਦਾ ਹੈਗਾ ਵੀ ਉਹ ਦੁਬਾਰੇ ਗੱਲ ਤਾਜ਼ੀ ਹੋ ਜਾਂਦੀ ਹੈਗੀ। ਉਦਾਂ ਹੀ ਹੁਣ ਇਹ ਹੋਇਆ, ਜੱਗੇ ਤਖਤਮੱਲ ਦੇ ਪੁੱਤ ਵੱਲੋਂ ਜਿਹੜਾ ਕਤਲ ਕੀਤਾ ਗਿਆ, ਉਹ ਕਤਲ ਦੂਜੇ ਧੜੇ ਨਾਲ ਸੰਬੰਧਿਤ ਸੀ। ਬਾਕੀ ਜਿਹੜੀ ਆਪਣੀ ਸੀਰੀਜ਼ ਚੱਲਦੀ ਹੈ ਦਵਿੰਦਰ ਵਾਲੀ, ਉਸ ਤੋਂ ਬਾਅਦ ਮੈਂ ਸਾਰੀਆਂ ਸੀਰੀਜ਼ਾਂ ਪੂਰੀਆਂ ਕਹਾਣੀ ਦੇ ਰੂਪ ਚ ਪਾਉਂਗਾ, ਕਿਉਂਕਿ ਇਹ ਜਿਹੜੀ ਗੈਂਗ ਰਿਵੈਲਰੀ ਚੱਲਦੀ ਹੈ ਕਾਲਿਆਂ ਵਾਲੀ ਚ, ਇਹ ਇੱਕ ਨੌਜਵਾਨ ਸੀਗਾ, ਬਹੁਤ ਸਾਲ ਪਹਿਲਾਂ ਕਤਲ ਹੋ ਗਿਆ ਸੀ, ਉਸ ਦਾ ਨਾਮ ਸੀ ਗੁਰਧੀਰ। ਹੱਸੂ ਪਿੰਡ ਪੈਂਦਾ ਹੈਗਾ, ਤਲਵੰਡੀ ਸਾਬੋ ਕਾਲਿਆਂ ਵਾਲੀ ਦਾ ਹੀ ਏਰੀਆ ਹੈਗਾ, ਤੇ ਉਸ ਦਾ ਕਤਲ ਹੋ ਗਿਆ ਸੀ। ਉਦੋਂ ਦੀਆਂ ਰਿਵੈਲਰੀਆਂ ਚੱਲਦੀਆਂ ਆ ਰਹੀਆਂ ਨੇਗੀਆਂ। ਬਾਕੀ ਤੁਸੀਂ ਵੀਡੀਓ ਸ਼ੇਅਰ ਕਰਿਓ, ਲਾਈਕ ਕਮੈਂਟ ਕਰਿਓ। ਹਰ ਕਿਸੇ ਨਾ ਕਿਸੇ ਦਿਨ ਅਸੀਂ ਕੋਸ਼ਿਸ਼ ਕਰਿਆ ਕਰਾਂਗੇ ਦਿਨ ਦੇ ਵਿੱਚ ਜੋ ਦੋ ਜਾਂ ਤਿੰਨ ਤੁਹਾਨੂੰ ਅਸੀਂ ਕ੍ਰਾਈਮ ਦੀਆਂ ਖਬਰਾਂ ਤੁਹਾਨੂੰ ਦੱਸਿਆ ਕਰੀਏ ਵੀ ਪੰਜਾਬ ਦੇ ਵਿੱਚ ਚੱਲ ਕੀ ਰਿਹਾ ਹੈਗਾ। ਬਾਕੀ ਵੀਡੀਓ ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ। ਤਦ ਤੱਕ ਲਈ ਧੰਨਵਾਦ।